ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਇਸ ਸੰਬੰਧੀ ਜਦੋਂ ਏਡੀਸੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਵੱਖ-ਵੱਖ ਮਹਿਕਮਿਆਂ ਤੋਂ ਇਸ ਦਾ ਰਿਕਾਰਡ ਮੰਗਵਾਇਆ ਗਿਆ ਹੈ ਤੇ ਰਿਕਾਰਡ ਦੇ ਹਿਸਾਬ ਦੇ ਨਾਲ ਅਗਲੀ ਕਾਰਵਾਈ ਕੀਤੀ ਜਾਵੇਗੀ।
ਅਸੀਂ ਹੋਮਲੈਂਡ ਨਿਵਾਸੀ ਬਠਿੰਡਾ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਆ ਕੇ ਸਾਡੀ ਮੁਸ਼ਕਲਾਂ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਔਰ ਜਿਹੜੀ ਆਮ ਲੋਕਾਂ ਤੱਕ, ਸ਼ਹਿਰੀਆਂ ਤੱਕ ਸਾਡੀ ਉਹ ਮੁਸ਼ਕਲ ਨੂੰ ਪਹੁੰਚਾਉਣ ਦੀ ਲਈ ਇੱਥੇ ਪਹੁੰਚੇ, ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਡਾ ਮੇਨ ਮਸਲਾ ਕੀ ਹੈ, ਇਹ ਹੋਮਲੈਂਡ ਕਲੋਨੀ ਜਿਹੜੀ ਇੱਕ ਵਾਲਡ ਕਲੋਨੀ ਹੈ, ਜਿਹਦੇ ਦੀਵਾਰ ਹੈ ਸਾਈਡਾਂ ਤੇ, ਚਾਰ ਚੁਫੇਰੇ ਇਹਦੇ ਪਾਸੇ ਕੰਧ ਹੈ ਜੀ, ਕਿਉਂਕਿ ਇਹ ਕੰਧ ਹੈ ਜਿਹੜੀ ਇੱਕ ਗੇਟ ਹੈ ਇਹਦਾ, ਔਰ ਉਸ ਤੋਂ ਬਾਅਦ ਇਹ ਕਲੋਨਾਈਜ਼ਰ ਵੱਲੋਂ ਜਦੋਂ ਮਤਲਬ ਇਹ ਬਣਾਈ ਗਈ ਹੈ ਤਾਂ ਉਹਨਾਂ ਨੇ ਜਿਹੜੇ ਅਲਾਟਮੈਂਟ ਲੈਟਰ ਵੀ ਦਿੱਤੇ ਸੀ, ਉਹ ਵੀ ਇੱਥੋਂ ਦੇ ਜਿਹੜੇ ਖਰੀਦਦਾਰ ਸੀਗੇ ਤਾਂ ਉਹਨਾਂ ਨੂੰ ਪ੍ਰੋਪਰ ਇਹਦੇ ਵਿੱਚ ਵੀ ਲਿਖਿਆ ਗਿਆ, ਉਹਨਾਂ ਦੇ ਅਲਾਟਮੈਂਟ ਲੈਟਰਾਂ 'ਚ ਵੀ ਲਿਖਿਆ ਗਿਆ ਵੀ ਇਹਨੂੰ ਪੈਂਚਰ ਨਹੀਂ ਕਰ ਸਕਦਾ, ਇਹਨੂੰ ਕੋਈ ਤੋੜ ਨਹੀਂ ਸਕਦਾ, ਇਹਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਕੰਧ ਨੂੰ ਕੋਈ ਨੁਕਸਾਨ ਨਹੀਂ ਕਰ ਸਕਦਾਗਾ। ਇਹ ਜਿਹੜਾ ਕਲੋਨਾਈਜ਼ਰ ਦੀ ਏਜੰਸੀ ਹੈ, ਉਹਨਾਂ ਨੇ ਵੀ ਇਹ ਅਲਾਟਮੈਂਟ ਲੈਟਰ ਜਦੋਂ ਲੋਕਾਂ ਨੇ ਪਲਾਟ ਖਰੀਦੇ ਉਹਨਾਂ ਨੂੰ ਦਿੱਤੇ ਸੀਗੇ। ਚਲੋ ਉਸ ਤੋਂ ਬਾਅਦ ਕੀ ਹੋਇਆ ਕਿ ਸਾਡਾ ਇੱਥੇ ਸੀਵਰੇਜ ਟ੍ਰੀਟਮੈਂਟ ਪਲਾਂਟ ਸੀਗਾ, ਸਾਰਾ ਹੋਮਲੈਂਡ ਨਿਵਾਸੀਆਂ ਦਾ ਜਿਹੜਾ ਉਹ ਸੀਵਰੇਜ ਸਿਸਟਮ ਸੀ ਉੱਥੇ ਜਾਂਦਾ, ਮਤਲਬ ਉਹ ਯੂਜ਼ ਹੁੰਦਾ ਸੀਗਾ ਉਹ ਟ੍ਰੀਟਮੈਂਟ ਪਲਾਂਟ।
ਸੋ ਇਹ ਸਾਰੇ ਇਸ਼ੂਜ਼ ਉਹਨਾਂ ਨੇ ਰੇਜ਼ ਕੀਤੇ ਆ।
ਕਿ ਉਹ ਕਲੋਨੀ ਜਿਹੜੀ ਹੈਗੀ ਹੈ ਪਿੱਛੇ ਬਣ ਰਹੀ ਹੈ, ਕਿ ਉਹ ਆ ਵੀ ਆਪਣਾ ਉਹ ਲੀਗਲ ਹੈ, ਲੀਗਲ ਹੈ ਕਿ
ਦੇਖੋ, ਇਹਦੇ ਚ ਇਸ ਤਰ੍ਹਾਂ ਹੈ ਕਿ ਇਹ ਤਿੰਨ ਕਾਲੋਨੀਜ਼ ਨੇ। ਇਹ ਇਸ ਵਕਤ ਕਹਿਣਾ, ਕਿਉਂਕਿ ਮਾਮਲਾ ਜਿਹੜਾ ਹੈਗਾ ਉਹ ਪ੍ਰਸ਼ਾਸਨ ਦੀ ਕਾਰਵਾਈ ਅਧੀਨ ਹੈ, ਅਸੀਂ ਸਾਰੇ ਮਹਿਕਮੇ ਦੇ ਕੋਲੋਂ ਰਿਪੋਰਟਸ ਮੰਗੀਆਂ ਹੋਈਆਂ ਨੇ। ਸੋ ਇਸ ਵਕਤ ਇਹਦਾ ਕਨਕਲੂਡ ਕਰਨਾ ਇਸ ਨੂੰ ਥੋੜਾ ਅੱਗੇ ਹੋਏਗਾ। ਸੋ ਇੱਕ ਵਾਰੀ ਸਾਰੇ ਮਹਿਕਮਿਆਂ ਵੱਲੋਂ ਪ੍ਰੋਪਰ ਰਿਕਾਰਡ, ਪ੍ਰੋਪਰ ਰਿਪੋਰਟ ਸਾਡੇ ਕੋਲ ਆਵੇ, ਫੇਰ ਹੀ ਆਪਾਂ ਇਹ ਗੱਲ ਜਿਹੜੀ ਹੈਗੀ ਆ ਉਹ ਕਹਿ ਸਕਦੇ ਹਾਂ।
ਕਦੋਂ ਤੱਕ ਹੋ ਸਕਦਾ ਜੀ ਗੱਲ?
ਇਹ ਰਿਕਾਰਡ ਦਾ ਮਸਲਾ ਹੈ ਇਹਦੇ ਵਿੱਚ, ਕਿਉਂਕਿ ਤਿੰਨ ਚਾਰ ਮਹਿਕਮੇ ਇਨਵੋਲਵਡ ਨੇ, ਅਸੀਂ ਸਾਰੀਆਂ ਰਿਪੋਰਟਸ ਜਿਹੜੀਆਂ ਹੈਗੀਆਂ
ਮੁਜ਼ਾਹਰਾ ਅਸੀਂ ਕੁਝ ਨਹੀਂ ਕੀਤਾ, ਅਸੀਂ ਇੱਕ ਪ੍ਰੈਸ ਦਾ ਮਤਲਬ ਜਿਹੜਾ ਆਸਰਾ ਮੰਨਿਆ ਵੀ ਹਾਂ ਯਾਰ ਸਾਨੂੰ ਕਿਤੇ ਨਾ ਕਿਤੇ ਵੀ ਜ਼ਰੂਰ ਇਨਸਾਫ ਮਿਲਣ ਵਾਸਤੇ ਵੀ ਅਸੀਂ ਅਫਸਰਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣਾ, ਪੋਲੀਟੀਕਲ ਸਿਸਟਮ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਵਾਸਤੇ ਕਿਉਂ ਨਾ ਅਸੀਂ ਫਿਰ ਇੱਕ ਤੁਹਾਡਾ ਜਿਹੜਾ ਆਸਰਾ ਲੈ ਕੇ ਅਸੀਂ ਲੋਕਾਂ ਤੱਕ ਇਸ ਗੱਲ ਨੂੰ ਲੈ ਕੇ ਜਾਈਏ ਕਿ ਇਹ ਬਿਲਕੁਲ ਨਜਾਇਜ਼ ਤੌਰ ਤੇ ਆ, ਇਹਦੇ ਵਿੱਚ ਕੋਈ ਵੀ ਇਹ ਟੋਲਰੇਟ ਨਹੀਂ ਕਰਨਗੇ ਹੋਮਲੈਂਡ ਨਿਵਾਸੀ, ਕਿਉਂਕਿ ਇਹ ਜਿਹੜਾ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਕੇ ਔਰ ਇਹਨੂੰ ਬੰਦ ਕਰਵਾਇਆ ਜਾਵੇ।
ਹਾਂਜੀ, ਸਾਡੇ ਕੋਲ ਜੀ ਹੋਮਲੈਂਡ ਦੀ ਕੰਪਲੇਂਟ ਜਿਹੜੀ ਹੈ ਰੈਜ਼ੀਡੈਂਟਸ ਦੀ ਆਈ ਸੀਗੀ ਔਰ ਉਹਨਾਂ ਦੀ ਕੰਪਲੇਂਟ ਦੇ ਵਿੱਚ ਤਿੰਨ ਚਾਰ ਪੁਆਇੰਟਸ ਜਿਹੜੇ ਹੈਗੇ ਆ, ਉਹਨਾਂ ਨੇ ਸਾਨੂੰ ਦੱਸੇ ਹੈ ਕਿ ਜਿਹੜੀ ਉੱਥੇ ਮਿੱਟੀ ਪੈ ਰਹੀ ਹੈ ਜਾਂ ਕੋਈ ਟਿੱਪਰ ਵਗੈਰਾ ਜਿਹੜੇ ਉੱਥੇ ਜਾਂਦੇ ਨੇ ਜਾਂ ਉੱਥੇ ਕੋਈ ਐਸਟੀਪੀ ਪਲਾਂਟ ਦਾ ਇਸ਼ੂ ਹੈ ਜਾਂ ਕੋਈ ਦੀਵਾਰ ਤੋੜਨ ਦਾ, ਰਸਤੇ ਦੇ ਜਿਹੜੇ ਇਸ਼ੂਜ਼ ਨੇ, ਸੋ ਇਹ ਸਾਰੇ ਇਸ਼ੂਜ਼ ਉਹਨਾਂ ਨੇ ਰੇਜ਼ ਕੀਤੇ ਹੈ।
ਕਿ ਉਹ ਕਲੋਨੀ ਜਿਹੜੀ ਹੈਗੀ ਹੈ ਪਿੱਛੇ ਬਣ ਰਹੀ ਹੈ, ਕਿ ਉਹ ਆ ਵੀ ਆਪਣਾ ਉਹ ਲੀਗਲ ਹੈ, ਕਿ
ਦੇਖੋ, ਇਹਦੇ 'ਚ ਇਸ ਤਰ੍ਹਾਂ ਹੈ ਕਿ ਇਹ ਤਿੰਨ ਕਾਲੋਨੀਜ਼ ਨੇ। ਇਹ ਇਸ ਵਕਤ ਕਹਿਣਾ, ਕਿਉਂਕਿ ਮਾਮਲਾ ਜਿਹੜਾ ਹੈਗਾ ਉਹ ਪ੍ਰਸ਼ਾਸਨ ਦੀ ਕਾਰਵਾਈ ਅਧੀਨ ਹੈ, ਅਸੀਂ ਸਾਰੇ ਮਹਿਕਮੇ ਦੇ ਕੋਲੋਂ ਰਿਪੋਰਟਸ ਮੰਗੀਆਂ ਹੋਈਆਂ ਨੇ। ਸੋ ਇਸ ਵਕਤ ਇਹਦਾ ਕਨਕਲੂਡ ਕਰਨਾ ਇਸ ਨੂੰ ਥੋੜਾ ਅੱਗੇ ਹੋਏਗਾ। ਸੋ ਇੱਕ ਵਾਰੀ ਸਾਰੇ ਮਹਿਕਮਿਆਂ ਵੱਲੋਂ ਪ੍ਰੋਪਰ ਰਿਕਾਰਡ, ਪ੍ਰੋਪਰ ਰਿਪੋਰਟ ਸਾਡੇ ਕੋਲ ਆਵੇ, ਫੇਰ ਹੀ ਆਪਾਂ ਇਹ ਗੱਲ ਜਿਹੜੀ ਹੈਗੀ ਆ ਉਹ ਕਹਿ ਸਕਦੇ ਹਾਂ।
ਕਿ ਕਦੋਂ ਤੱਕ ਹੋ ਸਕਦਾ ਹੈ ਇਹ ਗੱਲ ਕਰੀਏ?
ਇਹ ਰਿਕਾਰਡ ਦਾ ਮਸਲਾ ਹੈ ਇਹਦੇ ਵਿੱਚ, ਕਿਉਂਕਿ ਤਿੰਨ ਚਾਰ ਮਹਿਕਮੇ ਇਨਵੋਲਵਡ ਨੇ। ਅਸੀਂ ਸਾਰੀਆਂ ਰਿਪੋਰਟਸ ਜਿਹੜੀਆਂ ਹੈਗੀਆਂ ਉਹ ਤਿੰਨ ਚਾਰ ਮਹਿਕਮਿਆਂ ਤੋਂ ਸਾਰੀਆਂ ਲੈਣੀਆਂ, ਅਸੀਂ ਆਪ ਵੀ ਚੈੱਕ ਕਰਾਂਗੇ। ਸੋ ਮੈਂ ਉਮੀਦ ਕਰਦੀ ਹਾਂ ਕਿ ਬਹੁਤ ਹੀ ਜਲਦੀ ਅਸੀਂ ਇਸ ਨੂੰ ਮੁਕੰਮਲ ਕਰਾਂਗੇ।
ਮੈਮ, ਤੁਸੀਂ ਵੀ ਵਿਜ਼ਿਟ
ਮੈਂ ਜ਼ਰੂਰ ਤੁਹਾਨੂੰ ਦੱਸਾਂਗੀ। ਸਾਡੇ ਕੋਲ ਜਦੋਂ ਕੋਈ ਵੀ ਬੰਦਾ ਆਉਂਦਾ ਹੈ, ਬੇਸ਼ੱਕ ਕੋਈ ਇਕੱਲਾ ਹੀ ਆ ਜਾਏ, ਅਸੀਂ ਉਹਦੀ ਗੱਲ ਸੁਣਦੇ ਵੀ ਹੈ ਔਰ ਅਸੀਂ ਕਾਰਵਾਈ ਵੀ ਕਰਦੇ ਹਾਂ। ਇਹ ਫਿਰ ਵੀ ਮੇਰੇ ਕੋਲ ਬਹੁਤ ਸਾਰੇ ਬੰਦੇ ਆਏ ਸੀ, ਸੋ ਮੈਂ ਜ਼ਰੂਰੀ ਸਮਝਿਆ ਕਿ ਇਹ ਉਹਨਾਂ ਦੀ ਜਿਹੜੀ ਕੰਪਲੇਂਟ ਹੈ ਉਹਨੂੰ ਚੰਗੀ ਤਰ੍ਹਾਂ ਸਮਝਣ ਵਾਸਤੇ ਕਿ ਕਿੱਥੇ ਕਿੱਥੇ ਉਹ ਦੱਸ ਰਹੇ ਹੈ ਕੀ ਪ੍ਰੋਬਲਮ ਹੈ। ਕਈ ਵਾਰੀ ਪੜ੍ਹਨ ਦੇ ਨਾਲ ਹੋਰ ਹੁੰਦਾ ਹੈ ਜਾਂ ਮੌਕਾ ਦੇਖਣ ਦੇ ਨਾਲ ਸਾਨੂੰ ਹੋਰ ਜ਼ਿਆਦਾ ਪਤਾ ਲੱਗਦਾ, ਤਾਂ ਕਿ ਅਸੀਂ ਪ੍ਰੋਪਰਲੀ ਇਹਦੀ ਇਨਕੁਆਇਰੀ ਕਰ ਸਕੀਏ ਜਾਂ ਸਾਨੂੰ ਪਤਾ ਹੋਵੇ ਕਿ ਕਿਸ ਚੀਜ਼ ਦੀ ਕੰਪਲੇਂਟ।